ਫਾਇਦੇ ਨੇ, ਜਦੋਂ ਤੁਸੀਂ ਮਰ ਗਏ ਤੁਹਾਨੂੰ ਪੈਸੇ ਮਿਲਣਗੇ।
ਠੀਕ ਹੈ ਫਿਰ, ਜਦੋਂ ਮੈਂ ਮਰ ਗਿਆ ਤੈਨੂੰ ਫੋਨ ਕਰ ਲੂੰਗਾ।
ਓਹੋ ਨਹੀਂ, ਜਦੋਂ ਤੁਸੀਂ ਮਰ ਗਏ ਤੇ ਕਿੱਦਾਂ ਫੋਨ ਕਰ ਲੋਗੇ?
ਜੇ ਮੈਂ ਮਰ ਗਿਆ ਤਾਂ ਤੂੰ ਪੈਸੇ ਕਿੱਥੋਂ ਦੇ ਦੇਂਗੀ?
ਉਹ ਪੈਸੇ ਤੁਹਾਡੇ ਘਰਦਿਆਂ ਨੂੰ ਮਿਲਣਗੇ।
ਓਕੇ।
ਮੰਨ ਲਓ ਜੇ ਕਿਤੇ ਤੁਸੀਂ ਮੋਟਰਸਾਈਕਲ ਤੇ ਜਾਣ ਡੇ ਜੇ, ਜੇ ਤੁਹਾਡਾ ਐਕਸੀਡੈਂਟ ਹੋ ਗਿਆ ਤੇ ਫਿਰ?
ਪਹਿਲੀ ਗੱਲ ਤਾਂ ਮੈਂ ਕਿਤੇ ਜਾਣਾ ਨਹੀਂ, ਦੂਜੀ ਗੱਲ ਮੇਰੇ ਕੋਲ ਮੋਟਰਸਾਈਕਲ ਹੀ ਨਹੀਂ।
ਬਾਈ ਚਾਂਸ ਜੇ ਤੁਸੀਂ ਗੁਆਂਢੀਆਂ ਦੀ ਮੋਟਰਸਾਈਕਲ ਲੈ ਲਈ ਤੇ?
ਹਟ, ਗਵਾਂਢੀ ਨਾਲ ਤਾਂ ਮੇਰੀ ਲੜਾਈ ਹੋਈ ਆ, ਉਹਨੇ ਮੋਟਰਸਾਈਕਲ ਕਿੱਥੋਂ ਦੇਣੀ ਆ?
ਮੰਨ ਲਓ ਜੇਕਰ ਤੁਸੀਂ ਕਿਸੇ ਫੈਕਟਰੀ 'ਚ ਕੰਮ ਕਰਕੇ ਪੈਸੇ ਜੋੜ ਕੇ ਮੋਟਰਸਾਈਕਲ ਲੈ ਲਈ ਤੇ?
ਉਹ ਮੇਰੇ ਕੋਲ ਤਾਂ ਫੈਕਟਰੀ 'ਚ ਕੰਮ ਹੋਣਾ ਹੀ ਨਹੀਂ, ਮੇਰੇ ਤਾਂ ਗੋਡੇ ਦੁਖਦੇ ਆ।
ਫਿਰ ਤੁਸੀਂ ਮਰਨਾ ਨਹੀਂ ਆ ਕੀ?
ਨਾ ਨਾ, ਮਰਨਾ ਤਾਂ ਹੈਗਾ ਵਾ।
ਸਾਰਾ ਅੱਜ ਕੱਲ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਹੀ ਮਰੀ ਜਾਂਦੇ ਨੇ ਇਨਸਾਨ।
ਉਹ ਕਿੱਦਾਂ?
ਜਿੱਦਾਂ ਤੁਹਾਡੇ ਢਿੱਡ 'ਚ ਗੈਸ ਬਣ ਗਿਆ।
ਓ ਮਾਈ ਗੋਡ।
ਜੇ ਉਹਦੇ ਤੋਂ ਬਾਅਦ ਤੁਹਾਡੇ ਸੀਨੇ 'ਚ ਪੀੜ ਹੋਈ, ਜੇ ਤੁਹਾਨੂੰ ਹਾਰਟ ਅਟੈਕ ਆ ਗਿਆ ਤੇ ਫਿਰ ਮਰ ਗਏ ਤੇ?
ਉਹ ਪਾਗਲ ਜਨਾਨੀ ਹੈ, ਅਟੈਕ ਕਿੱਥੋਂ ਆ ਜਾਊਗਾ? ਜਦੋਂ ਗੈਸ ਬਣਿਆ ਉਦੋਂ ਮੈਂ ਕੈਪਸੂਲ ਖਾ ਲੈਣਾ।